ਰਿਸ਼ਤਿਆਂ ਦਾ ਤੂਫਾਨ ਭਾਗ ਨੌ। ਬੇਅੰਤ ਦੇ ਪਿੰਡ ਜਾਣ ਤੋਂ ਪਹਿਲਾਂ ਇਹ ਗੱਲ ਪਿੰਡ ਪਹੁੰਚ ਗਈ। ਐਸੀਆਂ ਗੱਲਾਂ ਅੱਗ ਵਾਂਗੂ ਫੈਲ ਜਾਂਦੀਆਂ। ਫਿਰ ਰਾਜੂ ਨੇ ਪਹਿਲਾਂ ਹੀ ਧਮਕੀ ਦੇ ਰੱਖੀ ਸੀ। ਠੇਕੇਦਾਰ ਤਾਂ ਇੱਕ ਵਾਰ ਘਰ ਆ ਗਿਆ ਨਾਮੋ ਨੂੰ ਨਾਲ ਲੈ ਕੇ। ਬੇਅੰਤ ਬਹੁਤ ਸ਼ਰਮਿੰਦਾ ਹੋ ਰਿਹਾ ਸੀ। ਇੱਕ ਦਿਲ ਕਰੇ ਸਪਰੇਅ ਪੀ ਕੇ ਮਰ ਜਾਵੇ, ਪਰ ਬਦਨਾਮੀ ਤਾਂ ਹੋ ਗਈ। ਬੇਅੰਤ ਨੀਵੀਂ ਪਾ ਕੇ ਘਰ ਵੱਲ ਨੂੰ ਜਾਂਦਾ ਹੈ। ਰਸਤੇ ਵਿੱਚ ਇਹਨੂੰ ਦੇਖ ਕੇ ਗੱਲਾਂ ਕਰਦੇ ਆ। ਇੱਕ ਕਤਲ ਕੇਸ ਵਿੱਚ ਅੰਦਰ, ਦੂਜਾ ਬਲਾਤਕਾਰ ਦੇ ਕੇਸ ਵਿੱਚ ਅੰਦਰ ਜਾਵੇਗਾ। ਜਿਹੜਾ ਨਾਮ ਦਲਵੀਰ ਸਿੰਘ ਨੇ ਸਾਰੀ ਉਮਰ ਕਮਾਇਆ, ਦੋਵਾਂ ਪੁੱਤਰਾਂ ਨੇ ਸਭ ਮਿੱਟੀ ਵਿੱਚ ਰੋਲਤਾ। ਬੇਅੰਤ ਘਰ ਆਉਂਦਾ ਹੈ। ਘਰ ਵਿੱਚ ਪਹਿਲਾਂ ਹੀ ਬੀਰੋ ਕੋਲ ਜਨਾਨੀਆਂ ਦਾ ਇਕੱਠ ਹੋ ਰੱਖਿਆ। ਪਿੰਡ ਵਿੱਚ ਬਾਕੀ ਕੰਮ ਬਾਅਦ ਵਿੱਚ, ਜਨਾਨੀਆਂ ਇਹੋ ਜਿਹੀਆਂ ਗੱਲਾਂ ਦਾ ਸਵਾਦ ਲੈਣ ਪਹਿਲਾਂ ਘਰ ਪਹੁੰਚ ਜਾਂਦੀਆਂ। ਬੀਰੋ ਕਹਿੰਦੀ, ਆ ਗਿਆ ਬੇਸ਼ਰਮਾ, ਤੈਨੂੰ ਕੀ ਅੱਗ ਲੱਗੀ ਸੀ, ਸਾਨੂੰ ਕਹਿ ਦਿੰਦਾ, ਤੇਰਾ ਵਿਆਹ ਕਰ ਦਿੰਦੇ, ਘੱਟੋ ਘੱਟ ਪਿਓ ਦੀ ਚਿੱਟੀ ਦਾੜ੍ਹੀ ਬਾਰੇ ਸੋਚ ਲੈਂਦਾ। ਬੇਅੰਤ ਕਹਿੰਦਾ, ਬੀਬੀ। ਬੀਰੋ ਕਹਿੰਦੀ, ਚੁੱਪ ਹੋ ਜਾ, ਸ਼ਰਮ ਹਿਆ ਤਾਂ ਤੈਨੂੰ ਹੈ ਨਹੀਂ। ਮੈਨੂੰ ਤਾਂ ਉਹ ਕੁੜੀ ਦਾ ਚਾਲ ਚੱਲਣ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਸੀ ਲੱਗਿਆ, ਜੁੜ ਜੁੜ ਬਹਿੰਦੀ ਸੀ ਮੋਢੇ ਨਾਲ ਮੋਢਾ ਲਗਾ ਕੇ। ਦਲਵੀਰ ਸਿੰਘ ਕਹਿੰਦਾ, ਪਹਿਲਾਂ ਇੱਕ ਨੂੰ ਰੋਂਦੇ ਸੀ, ਹੁਣ ਤੂੰ ਵੀ ਦੋਵਾਂ ਦੇ ਇਹਦੇ ਨਾਲੋਂ ਜੰਮਦਾ ਹੀ ਨਾ, ਇਹੋ ਜਿਹੀਆਂ ਔਲਾਦਾਂ ਨਾਲੋਂ ਬੰਦਾ ਬੇਔਲਾਦ ਹੀ ਠੀਕ ਆ। ਬੇਅੰਤ ਚੁੱਪਚਾਪ ਸੁਣਦਾ ਹੈ ਤੇ ਚੁਬਾਰੇ ਦੇ ਉੱਪਰ ਚਲੇ ਜਾਂਦਾ ਹੈ। ਇੰਨੇ ਨੂੰ ਠੇਕੇਦਾਰ ਅਤੇ ਮਾਸੀ ਦੋਵੇਂ ਆ ਜਾਂਦੇ ਆ। ਠੇਕੇਦਾਰ ਕਹਿੰਦਾ, ਦੇਖੋ ਸਰਦਾਰ ਜੀ, ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਉਹ ਆਪਣੇ ਸਿਰ ਤੋਂ ਪਰਨਾ ਉਤਾਰ ਕੇ ਕਹਿੰਦਾ ਹੈ। ਦਲਵੀਰ ਸਿੰਘ ਕਹਿੰਦਾ, ਦੇਖੋ ਜੀ, ਮਾਫੀ ਤਾਂ ਅਸੀਂ ਮੰਗਦੇ ਹਾਂ, ਹੋ ਸਕੇ ਤਾਂ ਮਾਫ ਕਰਨਾ। ਬੀਰੋ ਕਹਿੰਦੀ, ਤੂੰ ਕਿਉਂ ਹੱਥ ਜੋੜ ਖੜਿਆ ਹੈ, ਇਹਨਾਂ ਦੀ ਧੀ ਦੀ ਗਲਤੀ ਨਹੀਂ, ਐਵੇਂ ਮੁੰਡੇ ਨੂੰ ਗੱਲੀਂ ਲਾ ਲਿਆ। ਮਾਸੀ ਕਹਿੰਦੀ, ਭੈਣ ਪਤਾ ਨਹੀਂ ਲੱਗਦਾ ਧੀ ਪੁੱਤ ਦੀ ਨੀਅਤ ਕਦੋਂ ਫਿੱਟ ਜਾਵੇ। ਬੀਰੋ ਕਹਿੰਦੀ, ਹੁਣ ਤੁਸੀਂ ਇੱਥੇ ਕੀ ਲੈਣ ਆਏ ਹੋ? ਠੇਕੇਦਾਰ ਅਤੇ ਮਾਸੀ ਬਿਨਾਂ ਕੁਝ ਬੋਲੇ ਘਰ ਚਲੇ ਜਾਂਦੇ ਆ। ਰਸਤੇ ਵਿੱਚ ਰਾਜੂ ਮਿਲਦਾ, ਉਹ ਵੀ ਨਾਲ ਨਾਲ ਉਹਨਾਂ ਦੇ ਘਰ ਚੱਲ ਜਾਂਦਾ। ਬਾਹਰ ਨਾਮੋ ਅਤੇ ਗਾਮੋ ਬੈਠੀਆਂ ਸੀ। ਠੇਕੇਦਾਰ ਨਾਮੋ ਨੂੰ ਕੁੱਟਣ ਲੱਗਦਾ ਹੈ ਅਤੇ ਪੁੱਛਦਾ ਹੈ, ਕਿਉਂ ਕੀਤਾ? ਨਾਮੋ ਕਹਿੰਦੀ, ਜੀ ਮੈਂ ਪਿਆਰ ਕਰਦੀ ਹਾਂ। ਠੇਕੇਦਾਰ ਕਹਿੰਦਾ, ਪਿਆਰ? ਉਹ ਤਾਂ ਤੈਨੂੰ ਪਤਾ ਨਹੀਂ ਕੀ ਕੀ ਨਾਮ ਦੇ ਰਹੇ ਆ। ਨਾਮੋ ਕਹਿੰਦੀ, ਨਹੀਂ, ਬੇਅੰਤ ਵੀ ਮੈਨੂੰ ਪਿਆਰ ਕਰਦਾ ਹੈ। ਇਹ ਸੁਣ ਕੇ ਮਾਸੀ ਨੂੰ ਗੁੱਸਾ ਆਉਂਦਾ ਹੈ, ਉਹ ਬਹੁਤ ਕੁੱਟਦੀ ਹੈ ਨਾਮੋ ਨੂੰ।
ਰਾਜੂ ਕਹਿੰਦਾ, ਦੇਖੋ ਜੀ, ਬਦਨਾਮੀ ਤਾਂ ਤੁਹਾਡੀ ਹੋਈ ਆ, ਇਹਨਾਂ ਨੇ ਸਾਰਾ ਇਲਜ਼ਾਮ ਕੁੜੀ ਸਿਰ ਧਰਤਾ। ਠੇਕੇਦਾਰ ਕਹਿੰਦਾ, ਸਰਦਾਰ ਬੰਦੇ ਆ, ਵੱਡੇ ਘਰਾਂ ਦੇ ਨਾਲ ਮੱਥਾ ਕਿਵੇਂ ਲਾਈਏ ਜਦੋਂ ਖੁਦ ਦੀ ਧੀ ਹੀ ਗਲਤ ਹੈ। ਰਾਜੂ ਕਹਿੰਦਾ, ਤੁਸੀਂ ਨਾਮੋ ਨੂੰ ਸਮਝਾ ਦਿਓ, ਬਾਕੀ ਥਾਣੇ ਰਿਪੋਰਟ ਦੇ ਦਿਓ, ਬਲਾਤਕਾਰ ਦਾ ਕੇਸ ਪਾ ਦੇਣਾ, ਸਾਰੀ ਉਮਰ ਨਹੀਂ ਨਿਕਲਣਾ ਬਾਹਰ। ਠੇਕੇਦਾਰ ਕਹਿੰਦਾ, ਨਹੀਂ, ਕੇਸ ਕਰਨ ਨਾਲ ਸਾਡੀ ਵੀ ਬਦਨਾਮੀ ਹੈ। ਰਾਜੂ ਕਹਿੰਦਾ, ਬਦਨਾਮੀ ਤਾਂ ਹੁਣ ਵੀ ਹੋਈ ਹੈ, ਹੁਣ ਸਭ ਕੁੜੀ ਨੂੰ ਗਲਤ ਕਹੀ ਜਾਂਦੇ ਆ, ਆਪਾਂ ਅੱਖੀਂ ਦੇਖਿਆ, ਗਲਤੀ ਮੁੰਡੇ ਦੀ ਵੀ ਹੈ, ਉਹ ਮੰਨ ਜਾਵੇ, ਕੋਈ ਪੈਸੇ ਦੇ ਦਿੰਦਾ ਤਾਂ ਗੱਲ ਹੋਰ ਸੀ। ਠੇਕੇਦਾਰ ਕਹਿੰਦਾ, ਕੇਸ ਕਰਨ ਦਾ ਕੀ ਫਾਇਦਾ, ਉਹ ਪੈਸੇ ਵਾਲੇ ਆ, ਦੇ ਕੇ ਬਾਹਰ ਆ ਜਾਣਾ। ਰਾਜੂ ਕਹਿੰਦਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਕੇਸ ਲਾਓ, ਬਾਕੀ ਮੈਂ ਦੇਖਦਾ। ਰਾਜੂ ਇਹ ਕਹਿ ਕੇ ਚਲੇ ਜਾਂਦਾ ਹੈ। ਨਾਮੋ ਨੂੰ ਅੰਦਰ ਕਮਰੇ ਵਿੱਚ ਬਿਠਾ ਕੇ ਦਰਵਾਜ਼ਾ ਬੰਦ ਕਰ ਦਿੰਦੇ ਆ। ਠੇਕੇਦਾਰ ਕਹਿੰਦਾ, ਦੇਖ ਕੁੜੀਏ, ਤੂੰ ਆਪਣੀ ਮਰਜ਼ੀ ਕੀਤੀ ਹੈ, ਹੁਣ ਆਪਣੇ ਪਿਓ ਦੀ ਪੱਗ ਦਾ ਵਾਸਤਾ ਕੁਛ ਨਾ ਬੋਲੀ। ਨਾਮੋ ਕਹਿੰਦੀ, ਪਰ ਮੈਂ ਉਹਨੂੰ ਪਿਆਰ ਕਰਦੀ ਹਾਂ। ਮਾਸੀ ਕਹਿੰਦੀ, ਤੇਰੇ ਗਿੱਟੇ ਨਾ ਛਾਂਗ ਦਿਆਂ। ਨਾਮੋ ਕਹਿੰਦੀ, ਮੈਂ ਥਾਣੇ ਨਹੀਂ ਜਾਣਾ, ਜੇਕਰ ਧੱਕੇ ਨਾਲ ਲੈ ਗਏ ਮੈਂ ਉੱਥੇ ਵੀ ਆਹੀ ਕਹਿਣਾ। ਮਾਸੀ ਕਹਿੰਦੀ, ਚੱਲ ਠੀਕ ਹੈ, ਫਿਰ ਤੇਰੀ ਭੈਣ ਗਾਮੋ ਅਤੇ ਤੇਰੀ ਮਾਂ ਨੂੰ ਤੇਰੇ ਪਿਓ ਨੇ ਜਾਨੋਂ ਮਾਰ ਦੇਣਾ, ਫਿਰ ਹੋ ਜਾਈਂ ਖੁਸ਼। ਨਾਮੋ ਕਹਿੰਦੀ, ਉਹਨਾਂ ਦਾ ਕੀ ਕਸੂਰ, ਤੁਸੀਂ ਮੈਨੂੰ ਮਾਰ ਦਿਓ। ਮਾਸੀ ਕਹਿੰਦੀ, ਕਸੂਰ ਸਾਰਾ ਤੇਰੀ ਮਾਂ ਦਾ ਹੈ, ਜੇਕਰ ਨਾ ਜੰਮਦੀ ਤਾਂ ਕਿਹੜਾ ਦੁਨੀਆ ਉੱਜੜ ਜਾਣੀ ਸੀ। ਨਾਮੋ ਕਹਿੰਦੀ, ਮਾਂ ਨੂੰ ਕੁਝ ਨਾ ਕਹਿਣਾ, ਮੈਂ ਉਹੀ ਬੋਲਣਾ ਜੋ ਤੁਸੀਂ ਕਹੋਗੇ। ਠੇਕੇਦਾਰ ਕਹਿੰਦਾ, ਠੀਕ ਹੈ, ਧਿਆਨ ਨਾਲ, ਜੇਕਰ ਆਲਤੂ ਫਾਲਤੂ ਕੁਝ ਵੀ ਬੋਲਿਆ ਤਾਂ ਤੇਰੀ ਮਾਂ ਨਾਲ ਕੀ ਹੋਣਾ ਸੋਚ ਲਈ। ਠੇਕੇਦਾਰ ਰਾਜੂ ਨੂੰ ਨਾਲ ਲੈ ਕੇ ਥਾਣੇ ਚਲਾ ਜਾਂਦਾ ਹੈ। ਥਾਣੇਦਾਰ ਕਹਿੰਦਾ, ਕੀ ਚੱਕਰ ਹੈ ਜੀ? ਠੇਕੇਦਾਰ ਕਹਿੰਦਾ, ਸਾਹਿਬ ਜੀ, ਸਾਡੀ ਕੁੜੀ ਬਾਗ ਵਿੱਚ ਘਾਹ ਬਣਾਉਣ ਗਈ ਸੀ ਤਾਂ ਬੇਅੰਤ ਨੇ ਉਹਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ। ਥਾਣੇਦਾਰ ਕਹਿੰਦਾ, ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿਸੇ ਤੇ? ਰਾਜੂ ਕਹਿੰਦਾ, ਨਹੀਂ ਸਾਹਿਬ ਜੀ, ਮੈਂ ਵੀ ਦੇਖਿਆ। ਥਾਣੇਦਾਰ ਕਹਿੰਦਾ, ਦੇਖ ਲੈਣਾ, ਕੁੜੀ ਦੇ ਬਿਆਨ ਹੋਣਗੇ। ਠੇਕੇਦਾਰ ਕਹਿੰਦਾ, ਕੁੜੀ ਦਾ ਤਾਂ ਰੋ ਰੋ ਬੁਰਾ ਹਾਲ ਹੋ ਰੱਖਿਆ। ਥਾਣੇਦਾਰ ਕਹਿੰਦਾ, ਚੱਲ ਤੇਰੀ ਰਿਪੋਰਟ ਲਿਖ ਲੈਂਦਾ ਹਾਂ, ਦੇਖ ਕੁੜੀ ਮੁੱਕਰ ਗਈ ਤਾਂ ਕੇਸ ਉਲਟਾ ਤੁਹਾਡੇ ਤੇ ਪਾ ਦੇਣਾ। ਬੇਅੰਤ ਇੱਧਰ ਬੇਅੰਤ ਚੁਬਾਰੇ ਤੇ ਬੈਠ ਕੇ ਸੋਚ ਰਿਹਾ ਹੈ ਕਿ ਹੁਣ ਕੀ ਬਣੇਗਾ। ਸੁੱਚਾ ਅਜੇ ਬਾਹਰ ਨਹੀਂ ਆਇਆ, ਇਹ ਵੱਡੀ ਮੁਸੀਬਤ ਆ ਗਈ, ਘਰ ਵਾਲੇ ਵੀ ਸਾਥ ਨਹੀਂ ਦੇਣਾ, ਕਿਹਦੇ ਨਾਲ ਗੱਲ ਕਰਾਂ? ਬੇਅੰਤ ਫੋਨ ਕੱਢਦਾ ਹੈ ਅਤੇ ਲਗਾਉਂਦਾ ਹੈ। ਬੇਅੰਤ ਕਹਿੰਦਾ, ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅਰਮਾਨਜੋਤ ਕਹਿੰਦੀ, ਸਤਿ ਸ੍ਰੀ ਅਕਾਲ ਵੀਰ ਜੀ।
ਬੇਅੰਤ ਕਹਿੰਦਾ, ਭੈਣ ਜੀ, ਸਮਝ ਨਹੀਂ ਆ ਰਹੀ, ਗੱਲ ਕਿਵੇਂ ਕਰਾਂ? ਅਰਮਾਨਜੋਤ ਕਹਿੰਦੀ, ਕੀ ਹੋਇਆ ਵੀਰ ਜੀ, ਦੱਸੋ, ਕੋਈ ਗੱਲ ਨਹੀਂ। ਬੇਅੰਤ ਕਹਿੰਦਾ, ਮੈਨੂੰ ਕੋਈ ਹੋਰ ਮਿਲਿਆ ਨਹੀਂ ਜੋ ਇਸ ਸਮੱਸਿਆ ਦੇ ਵਿੱਚੋਂ ਬਾਹਰ ਕੱਢ ਸਕੇ। ਅਰਮਾਨਜੋਤ ਕਹਿੰਦੀ, ਗੱਲ ਤਾਂ ਦੱਸੋ ਵੀਰ ਜੀ, ਡਰੋ ਨਾ। ਬੇਅੰਤ ਕਹਿੰਦਾ, ਭੈਣ ਜੀ, ਗੱਲ ਐਦਾਂ ਹੈ, ਉਹ ਸਾਰੀ ਗੱਲ ਦੱਸ ਦਿੰਦਾ ਹੈ। ਅਰਮਾਨਜੋਤ ਕਹਿੰਦੀ, ਦੇਖੋ ਵੀਰ ਜੀ, ਜੇਕਰ ਕੁੜੀ ਨੇ ਤੁਹਾਡੇ ਖਿਲਾਫ ਬਿਆਨ ਦੇ ਦਿੱਤੇ ਤਾਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਬੇਅੰਤ ਕਹਿੰਦਾ, ਫਿਰ ਕੀ ਕੀਤਾ ਜਾਵੇ? ਅਰਮਾਨਜੋਤ ਕਹਿੰਦੀ, ਕੋਸ਼ਿਸ਼ ਕਰੇ ਕਿ ਕਰੋ ਕਿ ਉਹ ਕੇਸ ਨਾ ਕਰਨ, ਪੈਸੇ ਵਗੈਰਾ ਦੇ ਕੇ ਗੱਲ ਖਤਮ ਕਰ ਦਿਓ। ਬੇਅੰਤ ਕਹਿੰਦਾ, ਠੀਕ ਆ, ਪਰ ਜੇਕਰ ਕੇਸ ਲੱਗ ਗਿਆ ਫਿਰ? ਅਰਮਾਨਜੋਤ ਕਹਿੰਦੀ, ਫਿਰ ਤੁਹਾਨੂੰ ਜੇਲ੍ਹ ਅਤੇ ਜੁਰਮਾਨਾ ਹੋਵੇਗਾ। ਬੇਅੰਤ ਕਹਿੰਦਾ, ਹੋਰ ਕੋਈ ਹੱਲ ਨਹੀਂ? ਅਰਮਾਨਜੋਤ ਕਹਿੰਦੀ, ਇੱਕ ਹੈ, ਜੇਕਰ ਤੁਸੀਂ ਕਰ ਲਓ ਤਾਂ। ਬੇਅੰਤ ਕਹਿੰਦਾ, ਠੀਕ ਹੈ ਜੀ, ਕੱਲ੍ਹ ਨੂੰ ਬਾਈ ਦੀ ਆਖਰੀ ਤਾਰੀਖ ਹੈ, ਰੱਬ ਸੁੱਖ ਰੱਖੇ, ਮਿਲਦੇ ਆਂ। ਆਹ ਗੱਲ ਕਿਸੇ ਹੋਰ ਨੂੰ ਨਾ ਦੱਸਣਾ। ਅਰਮਾਨਜੋਤ ਕਹਿੰਦੀ, ਫਿਕਰ ਨਾ ਕਰੋ, ਨਹੀਂ ਦੱਸਦੀ ਕਿਸੇ ਨੂੰ। ਬੇਅੰਤ ਫੋਨ ਕੱਟ ਦਿੰਦਾ ਹੈ। ਬੈਠ ਕੇ ਫਿਰ ਤੋਂ ਸੋਚਾਂ ਵਿੱਚ। ਅੱਜ ਦੀ ਰਾਤ ਬਹੁਤ ਔਖੀ ਲੰਘਣੀ ਸੀ। ਹਰ ਪਾਸੇ ਤੋਂ ਮੁਸੀਬਤਾਂ ਹੀ ਮੁਸੀਬਤਾਂ। ਕੱਲ੍ਹ ਨੂੰ ਇੱਕ ਖੁਸ਼ੀ ਸੀ ਸੁੱਚੇ ਦੇ ਵਾਪਸ ਆਉਣ ਤੇ, ਦੂਜਾ ਡਰ ਵੀ ਸੀ ਕਿ ਕੀ ਹੋਵੇਗਾ। ਘਰ ਵਾਲਿਆਂ ਨੂੰ ਵੀ ਕੁਝ ਨਹੀਂ ਕਹਿ ਸਕਦਾ, ਗਲਤੀ ਖੁਦ ਦੀ ਸੀ, ਦੂਜਿਆਂ ਨੂੰ ਕੀ ਕਹੇ। ਏਦਾਂ ਹੀ ਚੰਨ ਨੂੰ ਦੇਖਦੇ ਦੇਖਦੇ ਸੋਚ ਰਿਹਾ ਸੀ। ਸਵੇਰ ਦਾ ਟਾਈਮ ਸੀ। ਸ਼ਹਿਰ ਵਿੱਚ ਸਭ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਸੀ। ਸਾਧਨਾਂ ਦੀਆਂ ਆਵਾਜ਼ਾਂ ਬਹੁਤ ਸੀ ਅਤੇ ਪ੍ਰਦੂਸ਼ਣ ਕਰਕੇ ਗਰਮੀ ਹੋਰ ਵੱਧ ਰਹੀ ਸੀ। ਕੋਰਟ ਦਾ ਟਾਈਮ ਹੋ ਗਿਆ। ਸਭ ਹੌਲੀ-ਹੌਲੀ ਅੰਦਰ ਇਕੱਠੇ ਹੋ ਰਹੇ ਸੀ। ਜੱਸ ਅਤੇ ਅਰਮਾਨਜੋਤ ਵੀ ਕੋਰਟ ਆ ਗਏ। ਜਸਪ੍ਰੀਤ ਦੀ ਗਵਾਹੀ ਦੀ ਕਤਾਰ ਵਿੱਚ ਬੈਠਾ ਸੀ। ਬੇਅੰਤ ਨਹੀਂ ਦਿਖ ਰਿਹਾ ਸੀ। ਦਲਵੀਰ ਸਿੰਘ ਅਤੇ ਪਿੰਡ ਦਾ ਸਰਪੰਚ ਵੀ ਇੱਕ ਪਾਸੇ ਬੈਠੇ ਸੀ। ਦਲਵੀਰ ਸਿੰਘ ਦਾ ਚਿਹਰਾ ਬਹੁਤ ਦੁਖੀ ਸੀ। ਜੱਸ ਨੇ ਅਰਮਾਨਜੋਤ ਨੂੰ ਪੁੱਛਿਆ ਕਿ ਅੱਜ ਬੇਅੰਤ ਨਹੀਂ ਦਿਖ ਰਿਹਾ, ਤਾਂ ਉਸਨੇ ਕਿਹਾ ਕਿ ਸ਼ਾਇਦ ਕੋਈ ਕੰਮ ਹੋਵੇ ਘਰ ਵਿੱਚ। ਸੁੱਚੇ ਨੂੰ ਪੇਸ਼ ਕਰਦੇ ਆਂ। ਜੱਜ ਦੇ ਆਉਣ ਤੇ ਸਭ ਖੜ੍ਹੇ ਹੋ ਜਾਂਦੇ ਆ। ਜੱਜ ਸਾਹਿਬ ਕਹਿੰਦੇ, ਕਾਰਵਾਈ ਸ਼ੁਰੂ ਕੀਤੀ ਜਾਵੇ। ਅਰਮਾਨਜੋਤ ਕਹਿੰਦੀ, ਜੱਜ ਸਾਹਿਬ, ਅਖੀਰ ਵਿੱਚ ਮੇਰਾ ਗਵਾਹ ਜਸਪ੍ਰੀਤ ਨੇ ਜੋ ਬਿਆਨ ਦਿੱਤਾ, ਉਹਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਸੁੱਚਾ ਬੇਕਸੂਰ ਹੈ। ਵਕੀਲ ਕਹਿੰਦਾ, ਆਬਜੈਕਸ਼ਨ ਸਰ।
ਜੱਜ ਸਾਹਿਬ ਕਹਿੰਦੇ, ਹਾਂਜੀ ਦੱਸੋ ਤੁਸੀਂ। ਵਕੀਲ ਕਹਿੰਦਾ, ਜੱਜ ਸਾਹਿਬ ਠੀਕ ਹੈ, ਜਸਪ੍ਰੀਤ ਦਾ ਖੂਨ ਨਹੀਂ ਹੋਇਆ, ਪਰ ਕਿਸੇ ਦਾ ਖੂਨ ਤਾਂ ਹੋਇਆ ਅਤੇ ਉਹ ਲਾਸ਼ ਸੁੱਚੇ ਦੇ ਕਮਰੇ ਵਿੱਚੋਂ ਮਿਲੀ ਹੈ। ਜੱਜ ਸਾਹਿਬ ਕਹਿੰਦਾ, ਹਾਂਜੀ ਵਕੀਲ ਸਾਹਿਬਾ, ਤੁਸੀਂ ਕੁਝ ਕਹਿਣਾ ਚਾਹੋਗੇ? ਅਰਮਾਨਜੋਤ ਕਹਿੰਦੀ, ਹਾਂਜੀ ਜੱਜ ਸਾਹਿਬ, ਜਸਪ੍ਰੀਤ ਦੇ ਬਿਆਨ ਵਿੱਚ ਉਸਨੇ ਕਿਹਾ ਹੈ ਕਿ ਉਸਦਾ ਪਰਸ ਚੋਰੀ ਹੋ ਗਿਆ ਅਤੇ ਉਹੀ ਪਰਸ ਮ੍ਰਿਤਕ ਕੋਲ ਮਿਲਦਾ ਹੈ। ਇਹਦਾ ਮਤਲਬ ਉਹ ਚੋਰ ਹੈ ਅਤੇ ਉਹ ਸੁੱਚੇ ਦੇ ਕਮਰੇ ਵਿੱਚ ਵੀ ਚੋਰੀ ਕਰਨ ਗਿਆ ਸੀ। ਜੱਜ ਕਹਿੰਦੀ, ਪਰ ਉਹ ਚੋਰੀ ਕਰਨ ਆਇਆ ਸੀ, ਠੀਕ ਹੈ, ਪਰ ਉਹ ਮਰ ਕਿਵੇਂ ਗਿਆ? ਅਰਮਾਨਜੋਤ ਕਹਿੰਦੀ, ਜੱਜ ਸਾਹਿਬ, ਮ੍ਰਿਤਕ ਦੀ ਪੋਸਟਮਾਰਟਮ ਰਿਪੋਰਟ ਆ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਉਸਨੇ ਭਾਰੀ ਮਾਤਰਾ ਵਿੱਚ ਨਸ਼ਾ ਲੈ ਰੱਖਿਆ ਸੀ। ਜੱਜ ਸਾਹਿਬ ਕਹਿੰਦਾ, ਅੱਛਾ, ਅੱਗੇ? ਅਰਮਾਨਜੋਤ ਕਹਿੰਦੀ, ਉਹ ਨਸ਼ੇ ਵਿੱਚ ਸੀ ਅਤੇ ਚੋਰੀ ਕਰਨ ਲਈ ਆਇਆ। ਜਦੋਂ ਕਮਰੇ ਵਿੱਚ ਆਇਆ ਤਾਂ ਉਹ ਸੁੱਚਾ ਉੱਥੇ ਆਪਣੀ ਤਿਆਰੀ ਕਰ ਰਿਹਾ ਸੀ ਘਰ ਜਾਣ ਦੀ। ਉਹ ਸੁੱਚੇ ਨੂੰ ਦੇਖ ਕੇ ਡਰ ਗਿਆ ਅਤੇ ਅਲਮਾਰੀ ਦੇ ਵਿੱਚ ਛੁਪ ਗਿਆ। ਸੁੱਚੇ ਨੇ ਤਾਲਾ ਲਗਾ ਦਿੱਤਾ, ਸੋ ਉਸ ਦੇ ਵਿੱਚ ਉਸਨੇ ਦਮ ਤੋੜ ਦਿੱਤਾ। ਕੇਸ ਸਾਫ਼ ਹੈ ਜੱਜ ਸਾਹਿਬ। ਜੱਜ ਸਾਹਿਬ ਕਹਿੰਦੇ, ਤਮਾਮ ਦਲੀਲਾਂ ਅਤੇ ਸਬੂਤਾਂ ਦੇ ਬੁਨਿਆਦ ਤੇ ਇਹ ਸਾਬਤ ਹੁੰਦਾ ਹੈ ਕਿ ਕਤਲ ਸੁੱਚੇ ਨੇ ਨਹੀਂ ਕੀਤਾ। ਇਹ ਇੱਕ ਐਕਸੀਡੈਂਟ ਕਿਹਾ ਜਾ ਸਕਦਾ ਹੈ। ਅਦਾਲਤ ਸੁੱਚੇ ਨੂੰ ਬਰੀ ਕਰਦੀ ਹੈ। ਅਦਾਲਤ ਖਤਮ ਕੀਤੀ ਜਾਂਦੀ ਹੈ। ਸੁੱਚਾ ਬਹੁਤ ਖੁਸ਼ ਹੁੰਦਾ ਹੈ। ਅਰਮਾਨਜੋਤ ਅਤੇ ਜੱਸ ਵੀ ਬਹੁਤ ਖੁਸ਼ ਸੀ। ਦਲਵੀਰ ਸਿੰਘ ਖੁਸ਼ ਹੋ ਕੇ ਵੀ ਨਾ ਖੁਸ਼ ਸੀ। ਸੁੱਚਾ ਦਲਵੀਰ ਸਿੰਘ ਨੂੰ ਗਲ ਲਾਉਂਦਾ ਹੈ ਅਤੇ ਬੇਅੰਤ ਬਾਰੇ ਪੁੱਛਦਾ ਹੈ। ਦਲਵੀਰ ਸਿੰਘ ਕਹਿੰਦਾ, ਉਹ ਬੇਅੰਤ? ਸਰਪੰਚ ਕਹਿੰਦਾ, ਮੈਂ ਵੀ ਆਇਆ ਹਾਂ ਕਾਕੇ। ਸੁੱਚਾ ਕਹਿੰਦਾ, ਸਤਿ ਸ੍ਰੀ ਅਕਾਲ ਜੀ। ਦਲਵੀਰ ਸਿੰਘ ਕਹਿੰਦਾ, ਬਹੁਤ ਬਹੁਤ ਧੰਨਵਾਦ ਧੀਏ, ਤੁਸੀਂ ਦੱਸੋ ਸੇਵਾ ਕਿੰਨੀ ਦਈਏ? ਅਰਮਾਨਜੋਤ ਕਹਿੰਦੀ, ਤੁਸੀਂ ਧੀ ਕਹਿ ਦਿੱਤਾ, ਜਿੰਨੀ ਮਰਜ਼ੀ ਦੇ ਦਿਓ। ਦਲਵੀਰ ਸਿੰਘ ਆਪਣੀ ਜੇਬ ਵਿੱਚੋਂ ਪੰਜਾਹ ਹਜ਼ਾਰ ਕੱਢਦਾ ਹੈ। ਅਰਮਾਨਜੋਤ ਕਹਿੰਦੀ, ਅੰਕਲ ਜੀ ਇਹ ਬਹੁਤ ਜ਼ਿਆਦਾ ਹੈ, ਤੁਸੀਂ ਮੈਨੂੰ ਦਸ ਹਜ਼ਾਰ ਦੇ ਦਿਓ, ਇਹ ਮੇਰੀ ਫੀਸ ਹੈ। ਦਲਵੀਰ ਕਹਿੰਦਾ, ਪਰ ਉਹ ਵਕੀਲ ਤਾਂ ਤਿੰਨ ਲੱਖ ਮੰਗ ਰਿਹਾ ਸੀ। ਅਰਮਾਨਜੋਤ ਕਹਿੰਦੀ, ਦੇਖੋ ਜੀ, ਆਪਣਾ ਅਲੱਗ-ਅਲੱਗ ਹਿਸਾਬ ਹੁੰਦਾ, ਕੋਈ ਪੈਸੇ ਲਈ ਪੇਸ਼ ਕਰਦਾ, ਕੋਈ ਈਮਾਨ ਲਈ, ਕੋਈ ਪੈਸੇ ਲਈ ਪੇਸ਼ਾ ਕਰਦਾ, ਕੋਈ ਈਮਾਨ ਲਈ। ਉਹਨਾਂ ਦਾ ਜਮੀਰ ਮਰ ਚੁੱਕਿਆ ਹੈ, ਪਰ ਮੇਰਾ ਜਿੰਦਾ ਹੈ। ਦਲਵੀਰ ਕਹਿੰਦਾ, ਧੀਏ ਤੇਰੇ ਵਰਗੀ ਸਭ ਦੀ ਸੋਚ ਹੋਵੇ, ਜੱਟ ਦੀ ਜ਼ਮੀਨ ਨਾ ਨਿਲਾਮ ਹੋਵੇ। ਅਰਮਾਨਜੋਤ ਕਹਿੰਦੀ, ਬਾਪੂ ਜੀ ਇੱਕ ਗੱਲ ਕਹਾਂ, ਸਿਰਫ ਜੱਟ ਗਾਣਿਆਂ ਵਿੱਚ ਹੀ ਵਧੀਆ ਲੱਗਦਾ, ਉਂਝ ਤਾਂ ਕੇਸਾਂ ਵਿੱਚ ਜਾ ਕੇ ਜੁੱਤੀ ਘਸਾ ਲੈਂਦਾ। ਸਰਪੰਚ ਸਾਹਿਬ ਕਹਿੰਦਾ, ਕਈਆਂ ਨੂੰ ਇਸ ਤੇ ਮਾਣ ਹੁੰਦਾ, ਸਾਡੇ ਤੇ ਕੇਸ ਹੈ। ਅਰਮਾਨਜੋਤ ਕਹਿੰਦੀ, ਕੇਸ ਹੋਵੇ ਕੌਮ ਲਈ ਲੜਦੇ ਦਾ ਤਾਂ ਮਾਣ ਵੀ ਕਰੀਏ। ਅੱਜ ਕੱਲ੍ਹ ਦੇ ਕੇਸ ਕੁੜੀਆਂ, ਨਸ਼ਿਆਂ, ਜ਼ਮੀਨ ਦਾ ਰੌਲਾ, ਬਸ ਆਹੀ ਆ।
ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰ ਦਿਓ ਜੀ, ਕਹਾਣੀ ਨੂੰ ਲਾਈਕ ਵੀ ਕਰ ਦਿਓ। ਧੰਨਵਾਦ ਜੀ।